ਹਾਂ ਦੋਸਤੋ, ਇੱਕ ਬੰਦਾ ਚੜ੍ਹਦੀ ਕਲਾ 'ਚ ਕਦੋਂ ਰਹਿ ਸਕਦਾ?
ਜੀ।
ਆਪਾਂ ਉਹਦੀ ਗੱਲ ਕਰਦੇ ਡਾਕਟਰ ਸਾਹਿਬ।
ਜੀ।
ਜਦੋਂ ਬੰਦਾ ਚੜ੍ਹਦੀ ਕਲਾ ਕੀ ਹੈ, ਜਦੋਂ ਇੱਕ ਚੜ੍ਹਦੀ ਕਲਾ ਵਾਲਾ ਬੰਦਾ, ਇੱਕ ਢਹਿੰਦੀ ਕਲਾ ਵਾਲਾ ਬੰਦਾ ਹੈ। ਪਰ ਅੱਜ ਆਪਾਂ ਜਿਹੜੇ ਸਮੇਂ ਦੇ ਵਿੱਚ ਜਿਉਂਦੇ ਆ, ਜ਼ਿਆਦਾਤਰ ਲੋਕ ਹੈ ਢਹਿੰਦੀ ਕਲਾ ਵੱਲ ਨੂੰ ਵੱਧ ਜਾਂਦੇ। ਤੁਸੀਂ ਮੰਨਦੇ ਹੋ ਗੱਲ ਨੂੰ? ਜਿਹੜਾ ਢਹਿੰਦੀ ਕਲਾ ਵਾਲਾ ਬੰਦਾ ਹੈਗਾ, ਅੱਜ ਕੱਲ੍ਹ ਜਿਹੜੀ ਨਾ ਫਿਲਾਸਫੀ ਹੈ ਇੱਕ ਬੰਦੇ ਦੀ, ਜਿਹੜਾ ਢਹਿੰਦੀ ਕਲਾ ਵਾਲਾ ਤੁਸੀਂ ਦੇਖਿਓ, ਉਹਦੇ ਉਹ ਉਹਦੀ ਜਿਹੜੀ ਫਿਲਾਸਫੀ ਹੁੰਦੀ ਬਹੁਤ ਤਕੜੀ ਹੁੰਦੀ ਹੈ। ਅੱਜ ਇਹ ਮੈਨੂੰ ਐ ਲੱਗਦਾ ਚੜ੍ਹਦੀ ਕਲਾ ਵਾਲਾ ਬੰਦਾ ਥੋੜੀ ਜਿਹੀ ਜਿਰਿਆ ਘੱਟ ਕਰਦਾ। ਉਹ ਕੀ ਕਹੂਗਾ, ਉਹ ਆਪਣੇ ਆਪ ਦੇ ਵਿੱਚ ਰਹਿੰਦਾ।
ਉਹਦੇ ਤਜਰਬੇ ਆ ਚਾਚਾ।
ਹਾਂ, ਹਾਂ,
ਜਿਹੜਾ ਚੜ੍ਹਦੀ ਕਲਾ ਵਾਲਾ ਬੰਦਾ ਨਾ, ਉਹਦੇ ਚੜ੍ਹਦੀ ਕਲਾ ਵਾਲੇ ਗੁਣ ਇੱਕਦਮ ਨਹੀਂ ਆਏ, ਇਹ ਵੀ ਗੱਲ ਹੈਗੀ।
ਹੂੰ।
ਸਟਾਰਟਿੰਗ ਦੇ ਵਿੱਚ ਕੋਈ ਨਾ ਕੋਈ ਉਹਦਾ ਫੇਲੀਅਰ ਹੋਣਾ।
ਫੇਲੀਅਰ ਇੱਕ ਤਾਂ ਹੁੰਦਾ ਜਿਹੜੇ ਜਿਹੜੇ ਢਹਿੰਦੀ ਕਲਾ ਵਾਲੇ, ਜੇ ਫੇਲੀਅਰ ਤੁਹਾਡੇ ਸਭ ਤੋਂ ਇੱਕ ਲੈਤਾ, ਜਿਹੜੇ ਢਹਿੰਦੀ ਕਲਾ ਵਾਲੇ ਹੁੰਦੇ ਨੇ ਉਹਦੀ ਇੱਕ ਸੋਚ ਬਣ ਜਾਂਦੀ ਹੈ। ਜਦੋਂ ਉਹ ਫੇਲ ਹੁੰਦਾ ਹੋ ਗਿਆ ਇੱਕ ਕੰਮ ਦੇ ਵਿੱਚੋਂ, ਉਹਦੀ ਇੱਕ ਮੈਂਟੈਲਿਟੀ ਬਣ ਜਾਂਦੀ ਹੈ ਵੀ ਮੈਂ ਫੇਲ ਹੋ ਗਿਆ, ਇਹ ਤਾਂ ਕੋਈ ਕਰ ਹੀ ਨਹੀਂ ਸਕਦਾ।
ਹੂੰ।
ਮੰਨ ਲਓ ਤੁਸੀਂ ਕੋਈ ਕੰਮ ਕਰਨਾ ਹੈ ਲਾਈਫ ਦੇ ਵਿੱਚ, ਤਾਂ ਤੁਹਾਨੂੰ ਜ਼ਿਆਦਾ ਲੋਕ ਉਹ ਟਾਈਮ ਦੇ ਵਿੱਚ ਉਹ ਸਲਾਹਾਂ ਦੇਣ ਲੱਗ ਜਾਂਦੇ ਨੇ, ਇਹ ਕੰਮ 'ਚ ਫਾਇਦਾ ਨਹੀਂ, ਆਹ ਕੰਮ ਤੂੰ ਕਰ ਹੀ ਨਹੀਂ ਸਕਦਾ, ਇਹ 'ਚ ਉਹਦੇ ਕਮੀਆਂ।
ਜੀ ਜੀ।
ਹੁਣ ਮੰਨ ਲਓ ਤੁਸੀਂ ਇੱਕ ਛੋਟੀ ਜਿਹੀ ਚੀਜ਼ ਆ, ਤੁਸੀਂ ਤਾਂ ਬਈ ਤੁਹਾਡਾ ਤਾਂ ਇਹ ਖੇਤਰ ਆ ਗਿਆ, ਤੁਹਾਡੇ ਏਰੀਏ 'ਚ ਲੋਕ ਜ਼ਿਆਦਾ ਤੁਹਾਨੂੰ ਕੀ ਸਿਖਾਉਂਦੇ ਨੇਗੇ ਵੀ ਇਹਦੇ 'ਚ ਦੇਖੋ ਚਾਰ ਦੇ ਤੋਂ ਉੱਲੀ ਹੋ ਜਾਂਦੀ ਹੈ, ਤੁਸੀਂ ਇਹ ਲਾ ਲਓ ਫਾਰਮ ਹੈ, ਫਾਰਮ ਦੇ ਵਿੱਚ ਗਾਈਆਂ ਨੇ, ਇਹ ਸਾਰੇ ਫਰਾਕ ਹੋ ਜਾਂਦੀਆਂ ਨੇ, ਇਹ ਕਾਰਨ ਕੀ ਜਿਹੜੇ ਇਹਨਾਂ ਦੇ ਵਿੱਚ ਇਹ ਗਰਮੀ ਨਹੀਂ ਚੱਲ ਸਕਦੀ। ਨੈਗੇਟਿਵ ਪੁਆਇੰਟ ਹੈ, ਪੋਜ਼ਿਟਿਵ ਕਿਹਨੇ ਕਰਾਏ ਨੇ ਦੱਸਿਓ?
ਪੋਜ਼ਿਟਿਵ ਬਿਲਕੁਲ ਸਹੀ ਗੱਲ ਹੈ ਤੁਹਾਡੀ ਗੱਲ। ਨੈਗੇਟਿਵ ਬੰਦੇ ਨੇ ਨੈਗੇਟਿਵ ਗੱਲਾਂ ਕਰਾਉਣੀਆਂ। ਕਹਿਣ ਦਾ ਮਤਲਬ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਸੋਸ਼ਲ ਮੀਡੀਆ ਨੂੰ ਜ਼ਿਆਦਾ ਵਰਤਿਆ ਜਾਂਦਾ। ਲੋਕਾਂ ਦੇ ਵਿੱਚ ਇੱਕ ਪੇਸ਼ੈਂਸ ਪਾਵਰ ਨਾ ਘੱਟ ਗਈ।
ਹੂੰ।
ਪੇਸ਼ੈਂਸ ਕੀ, ਲੋਕ ਦਿਨੋਂ ਦਿਨ ਕੁਝ ਮਿੰਟਾਂ ਦੇ ਵਿੱਚ ਅਮੀਰ ਹੋਣਾ ਚਾਹੁੰਦੇ ਆ।
ਹੂੰ।
ਪਰ ਵਰਕ ਕੋਈ ਵੀ ਤੁਸੀਂ ਪਿਛਲੇ ਟਾਈਮ ਦੇ ਵਿੱਚ ਦੇਖ ਲਓ ਜਾਂ ਮੌਜੂਦਾ ਟਾਈਮ ਦੇ ਵਿੱਚ, ਜਿਹੜੇ ਬੰਦੇ ਨੇ ਤਰੱਕੀ ਕੀਤੀ ਆ ਉਹ ਬੰਦੇ ਨੇ ਲੁੱਕ ਕੇ ਤਰੱਕੀ ਕਰ ਲਈ, ਚਾਹੇ ਸਾਹਮਣੇ ਤਰੱਕੀ ਕਰ ਲਈ, ਪਰ ਉਹਨੂੰ ਟਾਈਮ ਲੱਗੇ। ਅੱਜ ਬੰਦਾ ਪੂਰੀ ਹਾਈਪ ਲਈ ਬੈਠਾ, ਸਿਰੇ ਤੇ ਬੈਠਾ, ਅਬ ਜੇ ਨਹੀਂ ਕਹਿ ਸਕਦੇ ਬੰਦਾ ਤਾਂ ਇੱਕਦਮ ਯਾਰ ਅੰਬਾਨੀ ਅਡਾਨੀ ਇੱਕਦਮ ਥੋੜ੍ਹਾ ਬਣ ਗਈ, ਠੀਕ ਆ ਨਾ।
ਬਿਲਕੁਲ।
ਉਹਨਾਂ ਨੇ ਪਿਛਲੇ ਦਸ ਦਸ ਸਾਲਾਂ ਦੀ ਉਹਨਾਂ ਦੀ ਪਲੈਨਿੰਗ ਹੈ, ਠੀਕ ਹੈ ਨਾ, ਤਾਂ ਇੱਕਦਮ ਤਰੱਕੀ ਹੈ। ਪਰ ਜਿਹੜਾ ਆਪਣੇ ਪਿੰਡਾਂ ਵਾਲਾ ਬੰਦਾ ਜਾਂ ਸ਼ਹਿਰੀ ਬੰਦਾ ਜਾਂ ਨੋਰਮਲ ਪਰਸਨ ਹੈ, ਜਿਹੜਾ ਇੱਕ ਆਮ ਬੰਦਾ, ਉਹਨੂੰ ਜ਼ਿਆਦਾ ਕਹਿੰਦਾ ਵੀ ਮੈਂ ਕੁਝ ਵੀ ਨਾ ਕਰਾਂ, ਪਰ ਉਹਨੂੰ ਐ ਵੀ ਜੇ ਮੈਂ ਕੰਮ ਕਰਨਾ ਸਟਾਰਟ ਕਰਤਾ ਤਾਂ ਕੱਲ੍ਹ ਨੂੰ ਹੀ ਮੇਰੇ ਥੱਲੇ ਗੱਡੀ ਆ ਗਈ।
ਜਿਵੇਂ ਤੁਹਾਡੀ ਗੱਲ ਚ ਕਹਿ ਦੇਵੇ, ਤੁਸੀਂ ਗੱਲ ਕਹਿੰਦੇ ਹੋ, ਇੱਕ ਅੱਗੇ ਕਹਾਵਤ ਹੁੰਦੀ ਪੁਰਾਣੇ ਸਮੇਂ 'ਚ ਵੀ ਤੁਸੀਂ ਕਹਤਾ ਵੀ ਲੁੱਕ ਕੇ ਤਰੱਕੀ ਕਰਦਾ।
ਲੋਕ ਕਿਤੇ
ਪੁਰਾਣੇ ਸਮਿਆਂ ਦੇ ਵਿੱਚ ਇੱਕ ਗੱਲ ਹੁੰਦੀ ਸੀ, ਉਹ ਕਹਿੰਦੇ ਹੁੰਦੇ ਸੀਗੇ, ਕਹਿੰਦੇ ਸੁਣੋ ਸਭ ਦੀ ਕਰੋ ਮਨ ਦੀ।
ਮੰਨਦੀ,
ਪਰ ਮੈਨੂੰ ਇਹ ਲੱਗਦਾ ਵੀ ਅੱਜ ਦੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਇੰਨਾ ਕੁ ਫਾਰਵਰਡ ਕਰਤਾ ਵੀ ਲੋਕਾਂ ਦੀ ਫਿਲਾਸਫੀ ਬੜੀ ਤਕੜੀ ਹੈ। ਜੇ ਤੁਸੀਂ ਇੱਕ ਪੋਜ਼ਿਟਿਵ ਉਹਦੇ ਮੂਹਰੇ ਇੱਕ ਐਗਜ਼ਾਮਪਲ ਰੱਖੋਗੇ, ਉਹ ਦਸ ਫੇਲੀਅਰ ਦੇ ਦੇਣਗੇ ਤੁਹਾਡੇ ਮੂਹਰੇ। ਉਹ ਕੀ ਕਰਦੇ ਆ, ਤੁਹਾਡੇ ਮਾਈਂਡ ਨੂੰ ਕਨਵਰਟ ਕਰ ਦਿੰਦੇ ਨੇ, ਬਦਲ ਦਿੰਦੇ ਨੇ ਉਹ।
ਤੇ ਉਹ ਆਪ ਨਹੀਂ ਕਰਨਾ ਚਾਹੁੰਦੇ। ਪਰ ਉਹੀ ਗੱਲ ਹੈ, ਜਿਹੜੇ ਜਿਹੜੇ ਬੰਦੇ ਨੇ ਕਰਨਾ ਕੋਈ ਵੀ ਟਾਰਗੇਟ ਮਤਲਬ ਹੈ ਚਾਹੀਏ ਇੱਥੇ ਆਪਣਾ ਵੀ ਚੱਲ ਜੇ ਚੰਗਾ ਕਰਨਾ ਜਾਂ ਮਾੜਾ ਕਰਨਾ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ, ਬਿਲਕੁਲ ਬਿਲਕੁਲ।
ਮਾੜਾ ਕੰਮ ਤਾਂ ਕਰਨਾ ਬਹੁਤ ਸੌਖਾ ਹਨਾ, ਮਾੜਾ ਕੰਮ ਤਾਂ ਤੁਸੀਂ ਮਾੜੇ ਲੱਭਣ ਲੱਗ ਜਾਓ, ਮਾੜੇ ਤਾਂ ਦਸ ਮਿਲ ਜਾਣਗੇ, ਪਰ ਚੰਗਾ ਇੱਕ ਮਿਲੂ।
ਬਿਲਕੁਲ ਬਿਲਕੁਲ।
ਫਿਰ ਉਹੀ ਗੱਲ, ਪੋਜ਼ਿਟਿਵ ਐਨਰਜੀ ਇੱਕ ਗੋਲੀ ਹੈ, ਨੈਗੇਟਿਵ ਦਸ ਗੋਲੀ, ਠੀਕ ਹੈ ਨਾ। ਨੈਗੇਟਿਵ ਵਾਲਾ ਤਾਂ ਤੁਹਾਨੂੰ ਦਸ ਮਿਲ ਜਾਣਗੇ, ਪੋਜ਼ਿਟਿਵ ਵਾਲਾ ਇੱਕ ਮਿਲ ਜੂ। ਪਰ ਜਿਹੜੇ ਬੰਦੇ ਨੇ ਕਰਨਾ ਉਹ ਜੇ ਲੌਂਗ ਟਾਈਮ ਲਈ ਚੱਲੂਗਾ, ਸਾਲ ਦਾ ਇੱਕ ਟਾਰਗੇਟ ਹੁੰਦਾ, ਇੱਕ ਟਾਰਗੇਟ ਬਿਨਾਂ ਬੰਦਾ ਕਦੇ ਵੀ ਸਿਰੇ ਨਹੀਂ ਜਾਂਦਾ,
ਮੈਂ ਤੁਹਾਨੂੰ ਇੱਕ ਗੱਲ ਬੰਨ੍ਹਦੀ ਗੱਲ ਵੀ ਜਿਹੜਾ ਪੋਜ਼ਿਟਿਵ ਬੰਦਾ ਹੈ, ਉਹਨੂੰ ਪਹਿਲੀ ਗੱਲ ਤਾਂ ਨੈਗੇਟਿਵ ਬੰਦੇ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ।
ਪਰ ਉਹਨੂੰ ਅਬਜ਼ਰਵ ਕਰਨਾ ਚਾਹੀਦਾ, ਦੂਰੀ ਵੀ ਨਾ ਬਣਾ ਕੇ ਰੱਖੋ।
ਨਹੀਂ ਪਤਾ ਕੀ ਚੀਜ਼ ਹੈ, ਇਹ ਚੀਜ਼ ਦਾ ਧਿਆਨ ਰੱਖੇ ਜਦੋਂ ਨਾ ਜਿਹੜਾ ਨੈਗੇਟਿਵ ਬੰਦਾ ਹੈ ਉਹ ਜ਼ਿਆਦਾਤਰ ਲਾਈਫ ਦੇ ਵਿੱਚ ਉਹ ਉਹਦੇ ਨੈਗੇਟਿਵਿਟੀ ਹੁੰਦੀ ਹੈ, ਸੋ ਦੂਜੇ ਤੇ ਵੀ ਨੈਗੇਟਿਵਿਟੀ ਹੈ, ਉਹਦਾ ਦੇਖੋ ਸੁਭਾਅ ਵੀ ਨੈਗੇਟਿਵ ਹੋਊਗਾ, ਉਹਦੀਆਂ ਗੱਲਾਂ 'ਚ ਵੀ ਨੈਗੇਟਿਵ ਹੋਊਗਾ, ਖਿਝਾਪਨ ਹੋਊਗਾ।
ਆਉਂਦਾ
ਪਰ ਜਿਹੜਾ ਪੋਜ਼ਿਟਿਵ ਬੰਦਾ ਹੈ, ਕਈ ਵਾਰ ਕੀ ਹੈ ਨਾ, ਜਿਹੜਾ ਨੈਗੇਟਿਵ ਬੰਦਾ ਹੈ ਉਹਦੇ ਦਿਮਾਗ ਦੇ ਵਿੱਚ ਆ ਜਾਂਦੀ ਹੈ। ਉਹ ਕਾਰਨ ਕੀ ਹੈ, ਪਹਿਲਾਂ ਤਾਂ ਕੀ ਕਰਦਾ ਉਹ ਲੋਕਾਂ ਖਿਝੀ ਜਾਂਦਾ, ਰਿਜੈਕਟ ਮਾਰੀ ਜਾਂਦਾ, ਰਿਜੈਕਟ ਮਾਰੀ ਜਾਂਦਾ ਵੀ ਐਂ ਕਰਦੇ ਆ, ਐਂ ਕਰਦੇ ਨੇ, ਤੁਸੀਂ ਐਂ ਨਾ ਕਰਦੇ ਹੋ।
ਹੈਗੀ ਹੈ।
ਪਰ ਕਿਤੇ ਕਿਤੇ ਨਾ ਜਾ ਕੇ ਜਦੋਂ ਲਾਈਫ ਦੇ ਵਿੱਚ ਉਹ ਹਾਰ ਜਾਂਦਾ ਨਾ, ਫਿਰ ਉਹ ਕੀ ਕਰਦਾ ਗਾ, ਫਿਰ ਉਹ ਸੋਚਦਾ। ਪਰ ਜੇ ਅਸੀਂ ਉਹਨੂੰ ਜਮੀ ਜਿਵੇਂ ਤੁਹਾਡੇ ਵਾਲੀ ਗੱਲ ਹੈ ਵੀ ਆਪਾਂ ਰਿਜੈਕਟ ਵੀ ਨਹੀਂ ਮਾਰ ਸਕਦੇ, ਪਰ ਜਦੋਂ ਕਾਰਨ ਕਿ ਅਸੀਂ ਉਹ ਕੀ ਕਰਦਾ, ਉਹ ਸੋਚਦਾ ਵੀ ਇਹਦੀ ਗੱਲ ਮੰਨ ਕੇ ਨਾ ਦੇਖਾਂ ਸ਼ਾਇਦ ਠੀਕ ਹੋਵੇ।
ਹੂੰ। ਪਰ ਉਹ ਪਰ ਉਹ ਉਦੋਂ ਸੋਚਦਾ ਜਦੋਂ ਤੁਸੀਂ ਉਹਨੂੰ ਕੁਝ ਕਰਕੇ ਦਿਖਾ।
ਹਾਂ ਬਿਲਕੁਲ। ਉਹ ਪਰ ਇਹ ਗੱਲ ਯਾਦ ਰੱਖੋ, ਜੇ ਤੁਸੀਂ ਉਹਨੂੰ ਖਿੱਚਣ ਆਇਆ ਨਹੀਂ ਹੈਗਾ ਵੀ ਆਪਾਂ ਨੈਗੇਟਿਵ ਬੰਦੇ ਤੋਂ ਦੂਰੀ ਬਣਾ ਲਈ, ਉਹਦਾ ਫਿਰ ਪੋਜ਼ਿਟਿਵ ਆਪਾਂ ਜਿਸੇ ਨੈਗੇਟਿਵ ਫਿਰ ਤਾਂ ਜਿਵੇਂ ਸਮਾਜ ਦੋ ਹਿੱਸਿਆਂ 'ਚ ਵੰਡਿਆ, ਇੱਕ ਨੈਗੇਟਿਵ ਹੋਵੇ ਇੱਕ ਪੋਜ਼ਿਟਿਵ ਹੋਵੇ।
ਇਹ ਵੀ ਆ, ਉਦੋਂ ਹੂੰ
ਪਰ ਕੁਝ ਲੋਕ ਕੀ ਹੁੰਦੇ ਨਾ, ਹੌਲੀ ਹੌਲੀ ਕਾਰਨ ਕਿ ਜਾਂ ਕੁਝ ਲੋਕ ਐਦਾਂ ਦੇ ਮਾਹੌਲ 'ਚ ਪਲੇ ਹੁੰਦੇ ਨੇ ਵੀ ਉਹ ਨੈਗੇਟਿਵ, ਉਹਨਾਂ ਦਾ ਨੈਗੇਟਿਵਿਟੀ ਵੱਧ ਦਿੱਤੀ ਵੀ ਹੁੰਦੀ ਹੈ। ਕੁਝ ਲੋਕ ਕੀ ਕਰਦੇ ਨਾ, ਸਮੇਂ ਦੇ ਅਨੁਸਾਰ ਆਪਾਂ ਇੱਕ ਦੂਜੇ ਨੂੰ ਦੇਖ ਕੇ ਬਦਲਦੇ ਹਾਂ। ਜੇ ਉਹ ਇੰਨਾ ਕੁ ਜਿਹੜਾ ਪੋਜ਼ਿਟਿਵ ਬੰਦਾ ਉਹਨੂੰ ਇੰਨਾ ਕੁ ਧਿਆਨ ਰੱਖਣਾ ਚਾਹੀਦਾ ਵੀ ਉਹਨੂੰ ਨੈਗੇਟਿਵ ਥਾਟਸ ਰਿਸੀਵ ਨਹੀਂ ਕਰਨੇ ਚਾਹੀਦੇ। ਜਿਹੜੇ ਪੋਜ਼ਿਟਿਵ ਹੈ ਉਹ ਕਿੰਨੇ ਕੁ ਰਿਲੀਜ਼ ਕਰਕੇ ਉਹ ਬੰਦੇ ਕਿਸੇ ਬੰਦੇ ਨੂੰ ਪੋਜ਼ਿਟਿਵ ਕਰ ਸਕਦਾ ਹੈ। ਜਦੋਂ ਤੁਸੀਂ ਕਿਸੇ ਨੈਗੇਟਿਵ ਬੰਦੇ ਨੂੰ ਪੋਜ਼ਿਟਿਵ ਕਰਤਾ ਨਾ, ਉਹ ਜਿਹੜੀ ਤੁਹਾਡੇ ਅੰਦਰ ਇੱਕ ਵਾਈਬ ਹੁੰਦੀ ਅੰਦਰੋਂ, ਕਦੇ ਫੀਲ ਕਰਕੇ ਦੇਖਿਓ ਡਾਕਟਰ ਸਾਹਿਬ ਮੰਨ। ਵੈਸੇ ਖਾਸ ਕਰਕੇ ਤੁਸੀਂ ਸਾਡੇ ਲੋਕਾਂ ਦੇ ਵਿੱਚ ਇਹ ਚੀਜ਼, ਤੁਸੀਂ ਤੁਹਾਡਾ ਤਾਂ ਕੰਮ ਹੈ ਨਾ ਡਾਕਟਰ, ਡਾਕਟਰ ਡਾਕਟਰ ਦਾ ਮਤਲਬ ਕੀ ਹੈ? ਅੰਦਰੂਨੀ ਇਲਾਜ।
ਅੰਦਰੂਨੀ ਇਲਾਜ ਬਿਲਕੁਲ।
ਜਿਹੜਾ ਸਾਡਾ ਤੁਸੀਂ ਮਤਲਬ ਕਿ ਜਿਹੜਾ ਆਹ ਚੀਜ਼ ਹੈ, ਜਿਹੜਾ ਤੁਸੀਂ ਮੈਡੀਸਨ ਇਲਾਜ ਤਾਂ ਕਰਦੇ ਕਰਦੇ ਹੋ, ਪਰ ਜੋ ਪਸ਼ੂਆਂ ਨੂੰ ਤੁਹਾਡੇ ਨੂੰ ਪਾਲ ਰਿਹਾ ਹੈ, ਉਹਦਾ ਜਿਹੜਾ ਤੁਸੀਂ ਸਾਡੇ ਵਰਗੇ ਜਾਂ ਕੋਈ ਫੇਲ ਹੁੰਦਾ, ਕੀ ਤੁਸੀਂ ਉਹਨੂੰ ਇਹ ਗੱਲ ਕਹਿ ਦਿੰਦੇ ਹੋ ਕਿ ਤੂੰ ਤਾਂ ਫੇਲ ਹੋ ਗਿਆ, ਤੂੰ ਨਹੀਂ ਕਾਮਯਾਬ ਹੋ ਸਕਦਾ?
ਨਹੀਂ ਨਹੀਂ ਨਹੀਂ, ਉਹ ਤਾਂ ਉਹ ਪਹਿਲਾਂ ਵੀ
ਫਿਰ ਤੁਸੀਂ ਉਹ ਚੀਜ਼ ਦਾ ਇਲਾਜ ਵੀ ਕਰਦੇ ਹੋ ਨਾ ਨਾਲ।
ਇਲਾਜ ਤਾਂ ਇੱਕ ਜਿਹੜਾ ਪਸ਼ੂ ਦਾ ਇਲਾਜ ਹੈ ਤੇ ਇੱਕ ਬੱਚੇ ਦਾ ਇਲਾਜ ਹੈ।
ਹਾਂ
ਉਹਦਾ ਇਲਾਜ ਬੱਚੇ ਦਾ ਵੀ ਤੇ ਪਸ਼ੂ ਦਾ ਵੀ ਬਾਅਦ ਚ ਹੁੰਦਾ, ਪਹਿਲਾਂ ਓਨਰ ਦਾ ਹੁੰਦਾ ਜਾਂ ਪੇਰੈਂਟਸ ਦਾ, ਹੈ ਨਾ?
ਬਿਲਕੁਲ, ਇਹ ਚੀਜ਼ ਇਹ ਤੁਹਾਡਾ ਕੰਮ ਹੈ।
ਇਹਦਾ ਮਾਈਂਡ ਮਾਈਂਡ ਸੈੱਟ ਹੁੰਦਾ ਬੰਦੇ ਦਾ।
ਹਾਂ ਹਾਂਜੀ ਹਾਂ
ਹੁਣ ਆਪਾਂ ਕਈ ਪਹਿਲਾਂ ਆਪਣੇ ਬਜ਼ੁਰਗ ਕਹਿ ਦਿੰਦੇ ਸੀਗੇ ਵੀ ਜੀ ਮੇਰੇ ਬੱਚੇ ਨੂੰ ਤਾਂ ਫਲਾਣੇ ਡਾਕਟਰ ਦੀ ਦਵਾਈ ਲੱਗਦੀ ਹੈ।
ਬਿਲਕੁਲ।
ਦਵਾਈ ਤਾਂ ਹੁਣ ਹੁਣ ਆ ਕੇ ਪਤਾ ਲੱਗਦਾ, ਦਵਾਈ ਤਾਂ ਚਲੋ ਐਂਟੀਬਾਇਓਟਿਕ ਹੁੰਦੇ, ਕੋਈ ਨਾਲ ਲਿਵਰ ਸਪੋਰਟ ਹੁੰਦਾ, ਕੋਈ ਲਾ ਲਓ ਹਨਾ, ਦਵਾਈਆਂ ਉਹੀ ਹੁੰਦੀਆਂ, ਪਰ ਉਹਨਾਂ ਦਾ ਦਿਮਾਗ ਟਿਕਿਆ ਹੁੰਦਾ ਸੀਗਾ, ਉਹ ਡਾਕਟਰ ਦੇ ਉੱਤੇ ਟਰਸਟ ਬਣਿਆ ਹੁੰਦਾ ਸੀ।
ਤੁਸੀਂ ਕਿਹਾ ਨਹੀਂ ਸੀ ਇੱਕ ਦਿਨ ਜ਼ਿਆਦਾ ਤੁਹਾਡੇ ਆਪਾਂ ਕਹਿੰਦੇ ਪੁੱਛ ਵਾਲੇ ਕਾਹਤੋਂ ਕਾਮਯਾਬ ਹੁੰਦੇ ਨੇ, ਪੁੱਛ ਵਾਲੇ ਕਾਹਤੋਂ ਕਾਮਯਾਬ ਹੁੰਦੇ ਨੇ, ਉਹ ਕਾਰਨ ਕੀ ਆ, ਥੋੜੇ ਜਿਹੇ ਉਹ ਨਾ ਆਪਣੇ ਲੋਕਾਂ ਨੂੰ ਇੱਕ ਕਦਮ ਅੱਗੇ ਸੋਚਦੇ ਨੇ।
ਹਾਂ, ਕਾਮਯਾਬ ਹੁੰਦੇ ਆ। ਅੱਗੇ ਵੀ ਸੋਚਦਾ, ਬਾਕੀ ਜਿਹੜੀਆਂ ਗੱਲਾਂ ਉਹਨੂੰ ਪਤਾ ਹੁੰਦਾ ਵੀ ਆਪਣੇ ਪਿੰਡਾਂ ਦੇ ਵਿੱਚ ਕੀ ਚੱਲ ਰਹੀਆਂ ਨੇ। ਜਦੋਂ ਆਪਣੇ ਆਪਣੇ ਦਿਮਾਗ ਦੀ ਗੱਲ ਅਗਲੇ ਨੇ ਕਰਤੀ, ਆਪਾਂ ਨੂੰ ਐ ਹੁੰਦਾ ਵੀ ਯਾਰ ਇਹ ਤਾਂ ਆਪਣੇ ਨਾਲ ਦਾ ਬੰਦਾ।
ਹਾਂ ਬਸ ਉਹੀ ਆ ਗਿਆ ਨਾ, ਅੱਗੇ ਸੋਚਦੇ ਨੇ। ਹਾਂ
ਜਦੋਂ ਆਪਾਂ ਆਪਦੇ ਲੈਵਲ ਦਾ ਤੇ ਆਪਦੇ ਨਾਲ ਦਾ ਬੰਦਾ ਲੱਭਦੇ ਹਾਂ, ਆਪਣੀ ਉਹਦੇ ਨਾਲ ਯਾਰੀ ਵੱਧ ਪੈਂਦੀ।
ਬਿਲਕੁਲ।
ਜਿਹੜਾ ਆਪਣੇ ਤੋਂ ਉੱਪਰ ਲੈਵਲ ਦਾ, ਜਿਹਦਾ ਤੁਸੀਂ ਤਰੱਕੀ ਕਰਨੀ, ਥੋੜ੍ਹਾ ਜਿਹਾ ਉੱਪਰ ਲੈਵਲ ਵਾਲੇ ਬੰਦੇ ਨਾਲ ਟੱਚ ਰਹਿਣਾ ਚਾਹੀਦਾ, ਫਿਰ ਉਹਦੇ ਪਿੱਛੇ ਪਿੱਛੇ ਆਪਾਂ ਜਾਵਾਂਗੇ, ਠੀਕ ਹੈ ਨਾ। ਪਰ ਜ਼ਿਆਦਾ ਆਪਾਂ ਨੂੰ ਚੰਗੇ ਉਹੀ ਬੰਦੇ ਲੱਗਣ, ਮਾੜੇ ਬੰਦੇ ਨੂੰ ਮਾੜਾ ਬੰਦਾ ਚੰਗਾ ਲੱਗੂ,
ਬਿਲਕੁਲ
ਤਰੱਕੀ ਵਾਲਾ ਬੰਦਾ ਨੂੰ ਚੰਗਾ ਨਹੀਂ ਲੱਗਦਾ। ਫਿਰ ਉਹੀ ਗੱਲ, ਉਹ ਤੋਂ ਇਰੀਟੇਟ ਹੁੰਦਾ ਬੰਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਉਹ ਅਗਲਾ ਕਹਿੰਦਾ ਯਾਰ ਇਹ ਤਰੱਕੀ ਕਰੀ ਜਾਂਦਾ।
ਬਿਲਕੁਲ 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 ਬਿਲਕੁਲ
ਨਸ਼ੇ ਵਾਲੇ ਬੰਦੇ ਨੂੰ ਨਸ਼ੇ ਵਾਲਾ, ਤੂੰ ਨਸ਼ੇ ਵਾਲੇ ਬੰਦੇ ਕੋਲੇ ਜਾ ਕੇ ਬਹਿ ਜਾਓ, ਆਪਾਂ ਉਹਨਾਂ ਨੂੰ ਕਹਿ ਦੇ ਵੀ ਯਾਰ ਛੱਡ ਖੜਾ ਯਾਰ, ਆਪਾਂ ਇਹ ਨਹੀਂ ਕਰਨਾ, ਉਹ ਐ ਨਹੀਂ ਪਤਾ ਅੰਦਰੋਂ ਅੰਦਰ ਹੀ ਗਾਲੀ ਕੱਢ ਦੇ ਵੀ ਯਾਰ ਇਹਦੀ ਕਿੱਥੇ ਸੰਗਤ ਚ ਆ ਗਈ।
ਬਿਲਕੁਲ
ਇੱਕ ਨਾਲ ਬੰਦਾ ਬਰਾਬਰ ਲਾਉਣ ਵਾਲਾ ਵਾਲਾ ਕਹਿੰਦਾ ਯਾਰ ਆਪਾਂ ਅੱਜ ਚੱਲੀਏ ਨਾ, ਫਿਰ ਫਿਰ ਇਕੱਠੇ ਹੋ ਕੇ ਜਾਂਦੇ।
ਬਿਲਕੁਲ ਇਕੱਠੇ ਹੋ ਕੇ ਜਾਂਦੇ।
ਮਤਲਬ ਬੰਦਾ ਹਰੇਕ ਬੰਦਾ ਆਪਦੇ ਲੈਵਲ ਦਾ ਦੇਖਦਾ, ਪਰ ਜੇ ਕਿਸੇ ਨੇ ਕੁਝ ਕਰਨਾ ਵੀ ਹੈ, ਕਹਿਣ ਦਾ ਮਤਲਬ ਇੱਕ ਸਟੈਪ ਅੱਗੇ ਵਾਲੇ ਨੂੰ ਵੀ ਦੇਖਣਾ ਚਾਹੀਦਾ ਬੰਦੇ ਤੇ ਪਿੱਛੇ ਵਾਲੇ ਨੂੰ ਵੀ ਦੇਖਣਾ ਚਾਹੀਦਾ।
ਬਿਲਕੁਲ ਬਿਲਕੁਲ।
ਅਸਲ ਮੇਨ ਗੱਲ ਬ੍ਰੇਨ ਦੀ ਅਬਜ਼ਰਵੇਸ਼ਨ ਹੀ ਹੈ, ਜਿਹਨੂੰ ਆਪਾਂ ਬੰਦੇ ਨੂੰ ਅਬਜ਼ਰਵ ਕਰਾਂਗੇ ਨਾ ਜਿੰਨਾ।
ਮੈਨੂੰ ਐ ਨਹੀਂ ਲੱਗਦਾ ਕਿ ਜੋ ਸਾਰੀ ਆਪਾਂ ਗੱਲਾਂ ਕੀਤੀਆਂ ਨੇ ਇਹ ਜਾ ਕੇ ਇੱਥੇ ਤੱਕ ਮੁੱਕ ਗਈਆਂ ਵੀ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਜਿਹੜੇ ਅਸੀਂ ਪੁਰਾਣੇ ਬਜ਼ੁਰਗਾਂ ਦੀ ਸੁਣਦੇ ਹੁੰਦੇ ਸੀਗੇ, ਪੁਰਾਣੇ ਬਜ਼ੁਰਗ ਹੁੰਦੇ ਸੀ ਉਹ ਆਪਣੇ ਤਜਰਬੇ ਆਪਾਂ ਪਿਛਲੀ ਪੀੜ੍ਹੀ ਨੂੰ ਦਿੰਦੇ ਹੁੰਦੇ ਸੀ, ਸੁਣਦੇ ਹੁੰਦੇ ਸੀ। ਪਰ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ ਦੀ ਘਾਟ ਖੜਕਦੀ ਨਹੀਂ ਲੱਗਦੀ ਤੁਹਾਨੂੰ?
ਘਾਟ ਦਾ ਇਹ ਤਾਂ ਘਾਟ ਕੀ ਇੱਕ ਪਾਸਾ ਹੋ ਗਿਆ ਇਹ ਚੀਜ਼ ਦਾ।
ਹਾਂਜੀ,
ਬਜ਼ੁਰਗਾਂ ਕੋਲੇ ਕੌਣ ਬਹਿੰਦਾ?
ਤੇ ਯਾਰ ਉਹਨਾਂ ਦੇ ਤਜਰਬੇ ਤਾਂ ਆਪਣੇ ਕੋਲ ਤਜਰਬੇ ਤਾਂ ਆਏ ਨਹੀਂ ਜੀ।
ਤਜਰਬਾ ਦਾ ਤਜਰਬਾ, ਪਹਿਲੀ ਗੱਲ ਤਾਂ ਕੋਈ ਦੁੱਖ ਦੀ ਗੱਲ ਇਹ ਬਜ਼ੁਰਗ ਨਹੀਂ ਰਹੇ।
ਹਾਂ ਵੀ ਹਾਂ ਬਿਲਕੁਲ
ਕਾਰਨ ਇਹ ਹੈ ਨਾ, ਪਹਿਲਾਂ ਤਾਂ ਏਜ ਹੁੰਦੀ ਸੀ, ਹੁਣ ਮੇਰੇ ਦਾਦੇ ਦੀ ਉਮਰ ਹੀ ਸੀ ਪਚਾਨਵੇਂ ਸਾਲ ਸੀ, ਪਰ ਉਹ ਕਦੇ ਖੁੰਡੀ ਲੈ ਕੇ ਵੀ ਨਹੀਂ ਸੀ ਤੁਰਿਆ, ਠੀਕ ਹੈ।
ਬਿਲਕੁਲ ਬਿਲਕੁਲ
ਹੁਣ ਉਮਰਾਂ ਵੀ ਘੱਟ ਗਈਆਂ, ਬਾਕੀ ਬੱਚੇ ਤਾਂ ਮੋਬਾਇਲ 'ਤੇ ਆਉਣੀ ਆਉਣੀ, ਸਾਡੇ ਬਜ਼ੁਰਗ ਵੀ ਮੋਬਾਇਲਾਂ 'ਤੇ ਆ ਗਏ, ਹੈ ਨਾ।
ਮੋਬਾਈਲਾਂ ਤੇ ਆ ਗਏ, ਬਿਲਕੁਲ ਬਿਲਕੁਲ ਅੱਡ ਦੇਖੇ, ਹਾਂ ਬਿਲਕੁਲ,
ਉਹ ਵੀ ਵਿਚਾਰੇ ਮੋਬਾਇਲ ਆਪਦਾ ਅੱਡ ਦੇਖੀ ਜਾਂਦੇ ਆ, ਉਹਨਾਂ ਨੂੰ ਆਪਾਂ ਮੋਬਾਇਲ ਲੈ ਕੇ ਦੇ ਤੇ, ਠੀਕ ਹੈ ਨਾ। ਉਹ ਕਹਿੰਦਾ ਸਾਡਾ ਨਹੀਂ ਟਾਈਮ ਲੱਗਦਾ, ਬੱਚਿਆਂ ਕੋਲੇ ਮੋਬਾਇਲ ਹੈਗੇ ਆ। ਹੁਣ ਉਹ ਚੀਜ਼ਾਂ ਦਾ ਆਬਜ਼ਰਵ ਹੀ ਨਹੀਂ ਕਰਦੇ। ਸੱਥਾਂ ਕਿੱਥੇ, ਸੱਥਾਂ ਦਾ ਖਤਮ ਹੋ ਗਿਆ, ਕਿਤੇ ਬਹਿ ਕੇ ਰਾਜੀ ਨਹੀਂ ਗਾ ਬੰਦਾ ਕੋਈ।
ਹਾਂਜੀ ਹਾਂ ਬਿਲਕੁਲ
ਉਹ ਤਾਂ ਚੀਜ਼ ਹੈਗੀ ਆ, ਜ਼ਿਆਦਾ ਜਿਹੜੀ ਵਿਜ਼ੂਅਲ ਚੀਜ਼ ਹੁੰਦੀ ਆ ਨਾ, ਦਿਖਾਈ ਦਿੰਦੀ ਚੀਜ਼ ਹੈ, ਜਿੰਨਾ ਆਪਾਂ ਉਹਨੂੰ ਆਬਜ਼ਰਵ ਕਰਦੇ ਉਹ ਆਪਣੇ ਇੱਕਦਮ ਮਾਈਂਡ ਦੇ ਵਿੱਚ ਸੈੱਟ ਹੋ ਜਾਂਦੀ, ਉਹਨੂੰ ਆਪਾਂ ਕਦੇ ਨਹੀਂ ਭੁੱਲਦੇ।
ਬਿਲਕੁਲ
ਜਿਹੜੀ ਬਜ਼ੁਰਗਾਂ ਨੇ ਆਪਾਂ ਨੂੰ ਅੱਖੀਂ ਦਿਖਾਤੀ, ਜੋ ਆਪਣੇ ਖੇਤੀ 'ਚ ਦਿਖਾਤੀ, ਖੇਤੀ ਦਾ ਕਾਰੋਬਾਰ ਆ, ਇੱਕ ਵਾਰੀ ਕਹੀ ਚੱਕ ਕੇ ਚਲਾ ਲਿਆ, ਤੈਨੂੰ ਦੁਬਾਰਾ ਚਲਾਉਣ ਦੀ ਲੋੜ ਨਹੀਂ, ਤੂੰ ਸਿੱਖ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ
ਜੇ ਇੱਕ ਗੱਲ ਤੈਨੂੰ ਕਹੀ ਗਿਆ ਚ ਵੀ ਆਹ ਕਹੀ ਜਾ ਕੇ ਉੱਥੇ ਜਾ ਕੇ ਟੱਕ ਮਾਰਿਆ, ਤੂੰ ਡਰਦਾ ਜਾਂਦੀ ਨਹੀਂ, ਕਿਉਂ ਕਦੇ ਚਲਾਈ ਨਹੀਂ।
ਬਿਲਕੁਲ ਬਿਲਕੁਲ
ਜਦੋਂ ਇੱਕ ਵਾਰੀ ਆਪਾਂ ਪ੍ਰੈਕਟੀਕਲ ਕਰ ਲਿਆ, ਆਪਾਂ ਸਿੱਖ ਜਾਂਦੇ। ਪਹਿਲਾਂ ਵਾਲੀਆਂ ਚੀਜ਼ਾਂ ਜ਼ਿਆਦਾਤਰ ਪ੍ਰੈਕਟੀਕਲ ਹੁੰਦੀਆਂ ਸੀ, ਹੁਣ ਕਿਤਾਬੀ ਰਹਿ ਗਈਆਂ।
ਹਾਂਜੀ ਬਿਲਕੁਲ ਬਿਲਕੁਲ
ਕਿਤਾਬੀ ਨਾਲੋਂ ਆਪਣੇ ਆਹ ਕਰੋਨਾ ਕਾਲ ਦੇ ਵਿੱਚ ਕਿਤਾਬਾਂ ਵੀ ਟੁੱਟ ਗਈਆਂ, ਹੁਣ ਤਾਂ ਔਨਲਾਈਨ ਰਹਿ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ।
ਔਨਲਾਈਨ ਕਦੇ ਬੰਦਾ ਸਿੱਖਿਆ ਚੀਜ਼ਾਂ? ਔਨਲਾਈਨ ਤਾਂ ਸਿਰਫ ਗੱਲਾਂ ਹੀ ਨੇ। ਔਨਲਾਈਨ ਗੱਲਾਂ ਕਰਨ ਵਾਲੇ ਰੁਪਈਆ ਕਮਾਈ ਜਾਂਦੇ ਆ, ਪਰ ਜਿਹੜੇ ਸੁਣਨ ਵਾਲੇ ਆ ਉਹ ਸੁਣੀ ਜਾਂਦੇ ਆ, ਉਹਨਾਂ ਕਰ ਕੁਝ ਨਹੀਂ ਰਹੇ, ਕਰ ਕੁਝ ਨਹੀਂ ਨਹੀਂ ਹੋਣਾ ਵੀ ਨਹੀਂ, ਹੋਣਾ ਵੀ ਨਹੀਂ।
ਸੁਣੀ ਅਸਰ ਅਸਰ ਨਹੀਂ ਕਰ, ਅਸਰ ਨਹੀਂ ਸੁਣਨੇ ਚਾਹੀਦੇ ਬਿਲਕੁਲ। ਹਾਂਜੀ ਹਾਂਜੀ ਹਾਂ ਬਿਲਕੁਲ।
ਸੁਣ ਕੇ ਥੋੜ੍ਹਾ ਕੁਝ ਹੁੰਦਾ, ਇਹ ਤਾਂ ਆਪਣੇ ਆਪ ਫੀਲਡ 'ਚ ਉਤਰਨਾ ਪੈਂਦਾ ਕੋਈ ਵੀ ਕਾਰੋਬਾਰ।
ਹਾਂ ਵੀ ਦੋਸਤੋ, ਵੈਸੇ ਤਾਂ ਇਹ ਜਿਹੜੀ ਗੱਲ ਹੈ, ਗੱਲਾਂ ਚੋਂ ਗੱਲ, ਗੱਲ ਚੋਂ ਗੱਲ, ਇਹ ਤਾਂ ਲੰਬੀ ਤੁਰੀ ਹੀ ਜਾਣੀ ਹੈ, ਠੀਕ ਹੈ ਨਾ।
ਡੇਲੀ ਦੀਆਂ ਆਮ ਗੱਲਾਂ ਨੇ,
ਇੱਕ ਜਿਹੜਾ ਆਪਾਂ ਸੋਚਦਾ ਇਸ ਕਰਕੇ ਕੀ ਹੈ ਵੀ ਆਪਾਂ ਇਹਨੂੰ ਇੱਕ ਜਦੋਂ ਵੀਡੀਓ ਬਣਾਈ ਧਿਆਨ ਨਾਲ ਸੁਣਿਓ ਤੇ ਕੋਸ਼ਿਸ਼ ਰੱਖਿਆ ਕਰੋ ਵੀ ਆਪਾਂ ਆਸ਼ਾਵਾਦੀ ਹੋਈਏ ਤੇ ਜਿਹੜੇ ਲੋਕ ਤੁਹਾਨੂੰ ਪੋਜ਼ਿਟਿਵ ਵਾਈਬ ਦਿੰਦੇ ਨੇ ਤੇ ਪੋਜ਼ਿਟਿਵ ਤਾਂ ਹੀ ਬਣੋਗੇ ਜੇ ਪੋਜ਼ਿਟਿਵ ਦੇ ਕੋਲੇ ਜਾਓਗੇ। ਜੇ ਦਿਨ ਰਾਤ ਤੁਸੀਂ ਕਿੰਤੂ ਪਰੰਤੂ ਕਰੀ ਹੀ ਜਾਓਗੇ, ਹਮੇਸ਼ਾ ਅਸੀਂ ਦੂਜਿਆਂ ਚੋਂ ਨੁਕਸ ਕੱਢਦੇ ਜਾਵਾਂਗੇ, ਤਾਂ ਅਸੀਂ ਕਦੇ ਜ਼ਿੰਦਗੀ 'ਚ ਤਰੱਕੀ ਨਹੀਂ ਕਰਦੇ। ਇਹ ਨਹੀਂ ਹੋ ਸਕਦਾ ਵੀ ਇੱਕ ਪੜ੍ਹੇ ਲਿਖੇ ਕੋਲੇ ਵੱਧ ਗਿਆਨ ਹੋਵੇ, ਇੱਕ ਅਨਪੜ੍ਹ ਕੋਲੇ ਵੀ ਹੋ ਸਕਦਾ, ਇੱਕ ਬੱਚੇ ਕੋਲੇ ਵੀ ਗਿਆਨ ਹੋ ਸਕਦਾ ਸਮਾਜ ਵਿੱਚ।
ਜ਼ਿੰਦਗੀ ਦਾ ਤਜਰਬਾ ਹੈ, ਜ਼ਿੰਦਗੀ ਦਾ ਤਜਰਬਾ ਹੈ।
ਬਿਲਕੁਲ ਜੀ, ਬਿਲਕੁਲ
ਜਿਹਨੇ ਜ਼ਿੰਦਗੀ ਹੰਢਾਈ ਉਹਦੇ ਕੋਲ ਗਿਆਨ ਦਾ ਭੰਡਾਰ ਹੀ ਭੰਡਾਰ।
ਬਿਲਕੁਲ। ਸਾਨੂੰ ਗਿਆਨ ਥਾਂ ਥਾਂ ਤੋਂ ਲੈਣਾ ਚਾਹੀਦਾ ਤੇ ਤੁਹਾਡੇ 'ਚ ਸਿੱਖਣ ਦੀ ਇੱਕ ਤੇਹ ਹੋਣੀ ਚਾਹੀਦੀ ਹੈ। ਧੰਨਵਾਦ।